ਕਦੇ ਸੋਚੀ ਹੋਣੀ ਸੀ ਕਿ ਪੰਜਾਬ ਸਾਡਾ ਇਸ ਨਾਤਾ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਕਲਾਕਾਰ ਲਗਾਤਾਰ ਪੰਜਾਬ ਦੇ ਨਾਲ ਖੜ੍ਹ ਰਹੇ ਨੇ ਤੇ ਰੁਪਿੰਦਰ ਹਾਂਡਾ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ ਜਿਸ ਦੇ ਵਿੱਚ ਲੋਕਾਂ ਨੂੰ ਇੱਕ ਦੂਜੇ ਦੀ ਮਦਦ ਕਰਨ ਲਈ ਕਿਹਾ ਹੈ ਕਲਾਕਾਰ ਆਪ ਹੀ ਜਿਨਾ ਬੰਦਾਓ ਕਰਦੇ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਕਰਨ ਦੇ ਵਿੱਚ ਵੀ ਕਲਾਕਾਰ ਪਿੱਛੇ ਨਹੀਂ ਹਟ ਰਹੇ ਸ਼੍ਰੀ ਕਾਲ ਜੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਬਹੁਤ ਹੀ ਹਾਲਾਤਾਂ ਬਾਰੇ ਕੋਈ ਸ਼ਬਦੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਸਾਡਾ ਐਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰ ਸੋਨ era ਸ਼ੋਅ ਸੀਗਾ ਯੂਬਾ ਸਿਟੀ ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਅਮ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ ਪਰ ਮੈਂ ਦੀ ਨੀਵੀਂ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈਆ ਮੇਰੇ ਸ਼ੋਹ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀਕਤ ਨੇ ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਔਰ ਇਹ ਮੈਂ मतलब ਐਸ ਵਿਲੇਜ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ ਕਿਉਂਕਿ ਅਸੀਂ ਬਾਹਰ ਬੈਠੇ ਆ ਤੇ ਵੀਡੀਓ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੀ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ ਕਿਉਂਕਿ ਮੈਂ ਇੱਕ ਐਨੀਮਲ ਲਵਰ ਹਾਂ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਹੈ ਸੋ ਉਸ ਲਈ ਸਾਡੀ ਕੋਸ਼ਿਸ਼ ਹੈਗੀ ਸਾਡੀ ਟੀਮ ਦੇ ਕਿ ਅਸੀਂ ਉਹਨਾਂ ਲਈ ਵੀ ਪੇਜ਼ ਬਣਾ ਜਾਣ ਬਣਾ ਲਈ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਸਰਦੇ ਹਾਂ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ ਤਦ ਇਹ ਸੋਚੀ ਹਣੀ ਸੀ ਕਿ ਪੰਜਾਬ ਸਾਡਾ ਇਸ ਦਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਓਕੇ ਤੇ ਖਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਕਲਾਕਾਰ ਲਗਾਤਾਰ ਪੰਜਾਬ ਦੇ ਨਾਲ ਖੜ ਰਹੇ ਨੇ ਤੇ ਰੁਪਿੰਦਰ ਹਾਂਡਾ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਹੈ ਜਿਸ ਦੇ ਵਿੱਚ ਲੋਕਾਂ ਨੂੰ ਇੱਕ ਦੂਜੇ ਦੀ ਮਦਦ ਕਰਨ ਲਈ ਕਿਹਾ ਹੈ ਕਲਾਕਾਰ ਆਪੀ ਜਨਾ ਬੰਦਾ ਉਹ ਕਰਦੇ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਕਰਨ ਦੇ ਵਿੱਚ ਵੀ ਕਲਾਕਾਰ ਪਿੱਛੇ ਨਹੀਂ ਹਟ ਰਹੇ ਸਤਿ ਸ਼੍ਰੀ ਅਕਾਲ ਜੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਸਾਡਾ ਐਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋ ਮੇਰਾ ਸ਼ੋਅ ਸੀਗਾ ਯੂਬਾ ਸਿਟੀ ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ ਅਸੀਂ ਆਪਣੇ ਹੱਥੀ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ ਮੇਰੇ ਸ਼ੋਹ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀਠਤ ਨੇ ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਔਰ ਇਹ ਮੈਂ ਮਤਲਬ ਐਸ ਵਿਲੇਜ ਜਿਹੜਾ ਹਲਾਕ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ਵਾਨਾਂ ਨੇ ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ ਕਿਉਂਕਿ ਮੈਂ ਇੱਕ ਐਨੀਮਲ ਲਵਰ ਹਾਂ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਆ ਸੋ ਸਰ ਮੇ ਸਾਡੀ ਕੋਸ਼ਿਸ਼ ਹੈਗੀ ਸਾਡੀ ਟੀਮ ਦੇ ਕਿ ਅਸੀਂ ਉਹਨਾਂ ਲਈ ਵੀ ਬੇਜ਼ਵਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਸਕਦੇ ਹਾਂ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ ਵਿੱਚ